ਪੰਜਾਬ ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਨੇ ਸੀਨੀਅਰ ਪੱਤਰਕਾਰ ਬਲਜੀਤ ਬੱਲੀ ਜੀ। ਬੱਲੀ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਜੀ, ਬਹੁਤ ਸ਼ੁਕਰੀਆ ਤੁਹਾਡਾ। ਸਾਡੇ ਸਾਰੇ ਦਰਸ਼ਕਾਂ ਨੂੰ ਮੇਰੀਆਂ ਸ਼ੁਭ ਇੱਛਾਵਾਂ, ਬੈਸਟ ਵਿਸ਼ੇਸ।
ਬੱਲੀ ਸਾਹਿਬ, ਸ਼ੁਰੂਆਤ ਕਰਦੇ ਹਾਂ ਇਸ ਸਵਾਲ ਤੋਂ ਕਿ ਅੱਜ ਪੰਜਾਬ ਦੀ ਵਜ਼ਾਰਤ ਦੀ ਜ਼ਰੂਰੀ ਮੀਟਿੰਗ ਸੀ ਔਰ ਪੰਜਾਬ ਦੀ ਇਸ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਵੀ ਲਏ ਗਏ ਨੇ। ਕਿਹੜੇ ਵੱਡੇ ਫੈਸਲੇ ਨੇ ਪੰਜਾਬ ਦੇ ਹਿੱਤਾਂ ਦੇ? ਆਓ ਤੁਸੀਂ ਉਸ ਬਾਰੇ ਚਾਨਣਾ ਪਾਓ।
ਦੇਖੋ, ਅੱਜ ਕਾਫੀ ਅਹਿਮ ਫੈਸਲੇ ਹੋਏ ਆ ਜਿਨ੍ਹਾਂ ਦਾ ਪੰਜਾਬ ਦੇ ਮਤਲਬ ਬਹੁਤੇ ਲੋਕਾਂ ਨਾਲ ਜਾਂ ਵੱਖ-ਵੱਖ ਖਿੱਤਿਆਂ ਦੇ ਲੋਕਾਂ ਨਾਲ ਸੰਬੰਧ ਹੈਗਾ, ਵੱਖ-ਵੱਖ ਸੈਕਸ਼ਨ ਨਾਲ ਸੰਬੰਧ ਹੈਗਾ।
ਹੂੰ
ਕਾਫੀ ਅਹਿਮ ਫੈਸਲੇ ਨੇ। ਤੇ ਕੋਈ ਉਹਨਾਂ ਫੈਸਲਿਆਂ ਬਾਰੇ ਕਿੰਤੂ ਪਰੰਤੂ ਕਿਸੇ ਹਿਸਾਬ ਨਾਲ ਕਰ ਸਕਦਾ, ਪਰ ਉਹ ਸਾਰਿਆਂ ਨੂੰ ਅਸਰਅੰਦਾਜ਼ ਕਰਨ ਵਾਲੇ ਨੇ।
ਜੀ।
ਸਭ ਤੋਂ ਪਹਿਲਾਂ ਜਿਹੜਾ ਅਹਿਮ ਫੈਸਲਾ ਜਿਹੜਾ ਕਿ ਉਹ ਬਿਲਡਿੰਗ ਬਾਈਲਾਅ ਜਿਹੜੇ ਹੈਗੇ, ਜਿਹੜਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕੀਤਾ ਸੀਗਾ ਇਮਾਰਤਾਂ ਬਾਰੇ, ਇਮਾਰਤਾਂ ਦੀ ਉਸਾਰੀ ਬਾਰੇ, ਉਹ ਬਿੱਲ ਜਿਹੜਾ ਉਹ ਹੁਣ ਕਾਨੂੰਨ ਬਣ ਰਿਹਾ ਤੇ ਉਹਦੇ ਬਾਰੇ ਜਿਹੜੀ ਕੈਬਨਿਟ ਦੇ ਵਿੱਚ ਫਾਰਮਲ ਅਪਰੂਵਲ ਹੋਈ ਹੈ।
ਹੂੰ ਹੂੰ
ਤੇ ਉਹ ਵੀ ਸੀਐਮ ਭਗਵੰਤ ਮਾਨ ਨੇ ਇਹ ਬਰੀਫਿੰਗ ਕੀਤੀ ਜਦੋਂ ਉਹ 'ਚ ਸਭ ਤੋਂ ਪਹਿਲਾਂ ਉਹੀ ਲਿਆ ਤੇ ਉਹਦੇ 'ਚ ਕੁਝ ਸ਼ਰਤਾਂ ਨਰਮ ਕੀਤੀਆਂ ਨੇ, ਗਰਾਊਂਡ ਏਰੀਆ ਵਧਾਇਆ, ਕੁਝ ਜਿਹੜੇ ਗਰੀਬ ਤਬਕੇ ਦੇ ਲੋਕ ਉਹਨਾਂ ਵਾਸਤੇ ਮਕਾਨਾਂ ਦੀ ਪ੍ਰੋਵੀਜ਼ਨ ਹੈਗੀ ਹੈ, ਨਕਸ਼ਿਆਂ ਦੀ ਪਾਸ ਕਰਨ ਦੀ ਜਿਹੜੀ ਜਿਹੜੀ ਸਿਸਟਮ ਹੈ ਉਹਨੂੰ ਬੈਟਰ ਕੀਤਾ, ਉਹਨੂੰ ਇੰਪਰੂਵ ਕੀਤਾ। ਸੋ ਇਸ ਤਰ੍ਹਾਂ ਦੀ ਕਈ ਉਹਦੇ ਤੇ ਪਹਿਲਾਂ ਕੁਐਸਚਨ ਉੱਠੇ ਸੀ ਕਈ ਇਸ ਬਿੱਲ ਬਾਰੇ ਕਿ ਇਹ ਬਿਲਡਰਾਂ ਨੂੰ ਫਾਇਦਾ ਪਹੁੰਚਾਉਣ ਵਾਲਾ ਹੈ।
ਹੂੰ ਹੂੰ
ਈਵਨ ਸੁਖਬੀਰ ਬਾਦਲ ਨੇ ਟਵੀਟ ਵੀ ਕੀਤਾ ਸੀਗਾ ਇਹ ਨਹੀਂ, ਤਾਂ ਉਹ ਕੁਐਸਚਨ ਵੀ ਉੱਠੇ ਨੇ ਇਸ ਦੇ ਕੁਝ ਕੁਝ ਪੋਰਸ਼ਨਸ ਤੇ, ਪਰ ਪਰ ਇਹ ਹੈ ਕਿ ਲੋਕਾਂ ਨਾਲ ਸੰਬੰਧਿਤ ਹੈ, ਲੋਕਾਂ ਨੂੰ ਕੁਝ ਗੱਲਾਂ 'ਚ ਫਾਇਦੇਮੰਦ ਵੀ ਹੈਗੀਆਂ ਇਹਦੀਆਂ।
ਹੂੰ ਜੀ।
ਜੀ ਜੀ ਜਿਵੇਂ ਹੁਣ ਉਹਨਾਂ ਨੇ ਕਿਹਾ ਕਿ ਗਰਾਊਂਡ ਏਰੀਆ ਵਧਾਇਆ ਸੀ, ਕਿ ਏਰੀਆ ਕਵਰਡ ਏਰੀਆ ਵਧਾਇਆ ਜਿੰਨਾ
ਹੂੰ
ਜਦੋਂ ਜਦੋਂ ਉਸਾਰੀ ਕਰਨੀ ਹੈ, ਤਾਂ ਇਹ ਇਹ ਇਹੋ ਜਿਹਾ ਜਿਹੜਾ ਫੈਸਲਾ ਹੈ ਬਿੱਲ ਦੇ ਜਦੋਂ ਲਾਗੂ ਹੋਏਗਾ ਜਿਹੜਾ ਕਾਨੂੰਨ ਬਣ ਕੇ, ਤਾਂ ਉਹਦਾ ਲਗਭਗ ਹਰ ਕਿਸੇ ਨਾ ਕਿਸੇ ਰੂਪ 'ਚ ਹਰ ਬੰਦਾ ਪ੍ਰਭਾਵਿਤ ਹੋਏਗਾ ਉਹਦਾ ਉਸ ਨਾਲ, ਕਿਉਂਕਿ ਹਰ ਨੇ ਘਰ ਬਣਾਉਣਾ, ਹਰ ਨੇ ਕਮਰਸ਼ੀਅਲ ਬਿਲਡਿੰਗਾਂ ਬਣਾਉਣੀਆਂ, ਉਹਦਾ ਉਹਦਾ ਸੰਬੰਧ ਜਿਹੜਾ ਅੱਜ ਕੱਲ੍ਹ ਉਸਾਰੀ ਜਿਹੜੀ ਬਹੁਤ ਹੋ ਰਹੀ ਹੈ।
ਜੀ। ਹੂੰ ਹੂੰ ਹੂੰ
ਸੋ ਇੱਕ ਤਾਂ ਇਹ ਸੀਗਾ ਜਿਹਦਾ ਇਹਦੀਆਂ ਵਿਸਥਾਰ ਜੇ ਆਏਗਾ ਜਦੋਂ ਉਹਦੇ ਬਾਈਲਾਜ ਨੋਟੀਫਾਈ ਹੋਣਗੇ, ਫਿਰ ਉਹਦੀ ਆਪਾਂ ਚਰਚਾ ਕਰ ਸਕਾਂਗੇ ਬਰੀਕੀ 'ਚ ਤਾਂ, ਤੇ ਉਹਦੇ 'ਚ ਵੀ ਆਪਾਂ ਵੀ ਕਰ ਸਕਾਂਗੇ, ਪਰ ਮਾਹਰਾਂ ਦੀ ਵੀ ਮਦਦ ਲੈਣੀ ਪਏਗੀ, ਬਿਲਡਿੰਗ ਮਾਹਰਾਂ ਦੀ, ਆਰਕੀਟੈਕਟਸ ਦੀ, ਉਹ ਕੀ ਕਹਿੰਦੇ ਨੇ, ਕਿਉਂਕਿ ਹਰ ਗੱਲ 'ਚ ਆਪਾਂ ਮਾਹਰ ਨਹੀਂ ਨਾ ਹੋ ਸਕਦੇ।
ਹੂੰ ਜੀ। ਹੂੰ
ਤੇ ਦੂਜਾ ਜਿਹੜਾ ਫੈਸਲਾ ਕਿ ਬਰਨਾਲਾ ਨਗਰ ਨਿਗਮ, ਬਰਨਾਲਾ ਦੀ ਜਿਹੜੀ ਨਗਰ ਕੌਂਸਲ ਸੀ ਉਹਨੂੰ ਨਗਰ ਨਿਗਮ ਭਾਵ ਮਿਊਨਿਸਪਲ ਕਾਰਪੋਰੇਸ਼ਨ ਦਾ ਦਰਜਾ ਦੇਣ ਦਾ ਫੈਸਲਾ ਕੀਤਾ।
ਹੂੰ ਹੂੰ
ਭਗਵੰਤ ਮਾਨ ਹੋਰਾਂ ਦਾ ਕਹਿਣਾ ਸੀ ਕਿ ਕ੍ਰਾਈਟੇਰੀਆ ਪੂਰਾ ਕਰਦੇ ਆ, ਜੀਐਸਟੀ ਵੀ ਕਲੈਕਸ਼ਨ ਦਾ ਵੀ ਤੇ ਆਬਾਦੀ ਦਾ ਵੀ। ਸੋ ਬਰਨਾਲਾ ਵੀ ਉਹਨਾਂ ਦੇ ਪੰਜਾਬ ਦੇ ਜਿਹੜੇ ਸ਼ਹਿਰ ਨੇ ਪਹਿਲਾਂ ਜਿਹੜੇ ਜਿਹਨਾਂ ਨਗਰ ਨਿਗਮ ਨੇ ਉਹਨਾਂ ਸ਼ਾਮਲ ਹੋ ਹੋ ਜਾਏਗਾ ਹੁਣ।
ਠੀਕ ਹੈ।
ਤੇ ਬਰਨਾਲੇ ਦੇ ਲੋਕਾਂ ਵਾਸਤੇ ਤਾਂ ਖੁਸ਼ਖਬਰੀ ਹੈ। ਬਾਕੀ ਸਰਕਾਰ ਵਾਸਤੇ ਦੇਖਣਾ ਹੋਏਗਾ ਕਿ ਉੱਥੇ, ਕਿਉਂਕਿ ਜਦੋਂ ਕਾਰਪੋਰੇਸ਼ਨ ਦਾ ਜਿਹੜਾ ਸੈਟਅਪ ਹੈ ਉਹਦੇ ਵਾਸਤੇ ਫੰਡ ਵੀ ਜ਼ਿਆਦਾ ਚਾਹੀਦੇ ਹੁੰਦੇ ਆ, ਉਹਦੇ ਵਾਸਤੇ ਜਗ੍ਹਾ ਵੀ ਚਾਹੀਦੀ ਹੈ, ਅਫਸਰਾਂ ਵਾਸਤੇ ਵੀ, ਸਟਾਫ ਵਾਸਤੇ ਵੀ, ਅਮਲਾ ਬੜਾ ਵੱਡਾ।
ਹੂੰ
ਉਹ ਹੁਣ ਪ੍ਰੋਵੀਜ਼ਨ ਕਰਦੀ ਹੈ ਕਿਸ ਤਰ੍ਹਾਂ ਕਿਵੇਂ ਕਰਦੀ ਹੈ ਸਰਕਾਰ, ਉਹ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਕਦੋਂ ਕਰਦੀ ਹੈ, ਕਿੰਨੇ ਚਿਰ 'ਚ ਹੁੰਦਾ। ਕਈ ਵਾਰੀ ਇਹ ਹੋ ਜਾਂਦਾ ਵੀ ਜਿਵੇਂ ਨਵੇਂ ਜ਼ਿਲ੍ਹੇ ਬਣ ਜਾਂਦੇ ਨੇ ਤੇ ਮੁੜ ਕੇ ਉਹ ਬੜੇ ਬੜੇ ਸਾਲ ਉੱਥੇ ਬਿਲਡਿੰਗਾਂ ਹੀ ਨਹੀਂ ਬਣਦੀਆਂ ਜਾਂ ਉਹਦਾ ਅਪਗ੍ਰੇਡ ਨਹੀਂ ਹੁੰਦਾ ਢਾਂਚਾ, ਉਹ ਵੀ ਸਵਾਲ ਨਾਲ ਹੀ ਖੜੇ ਹੋ ਜਾਂਦੇ ਆ।
ਹੂੰ ਹੂੰ
ਤੇ ਪਰ ਬਰਨਾਲੇ ਦੇ ਲੋਕਾਂ ਵਾਸਤੇ ਇਹ ਆਪਣੇ ਆਪ 'ਚ ਇੱਕ ਵੱਡੀ ਡਿਵੈਲਪਮੈਂਟ ਹੈ, ਖੁਸ਼ਖਬਰੀ ਹੈ।
ਹੂੰ ਹੂੰ
ਇਹ ਹੈਗੀ ਜਿਹੜੇ ਨਗਰ ਨਿਗਮ ਬਣ ਰਿਹਾ ਬਰਨਾਲਾ।
ਹੂੰ
ਪਹਿਲਾਂ ਹੈਗੀਆਂ ਨੇ ਪੰਜਾਬ ਦੇ ਵਿੱਚ, ਪਹਿਲਾਂ ਵੱਡੇ ਸ਼ਹਿਰਾਂ 'ਚ ਹੈਗੀਆਂ ਨੇ ਜੀ। ਸੋ ਇੱਕ ਹੈਗੀ ਜਿਹੜਾ ਕਿ ਲੁਧਿਆਣੇ ਦੇ ਵਿੱਚ ਇੱਕ ਸਬ ਤਹਿਸੀਲ ਹੋਰ ਬਣਾ ਰਹੇ, ਲੁਧਿਆਣਾ ਨਾਰਥ ਦੇ ਵਿੱਚ ਸਬ ਤਹਿਸੀਲ ਦਾ ਹੈਡ ਉਹ ਦਫ਼ਤਰ ਹੋਏਗਾ, ਉੱਥੇ ਨਾਇਬ ਤਹਿਸੀਲਦਾਰ ਬੈਠੇਗਾ।
ਹੂੰ
ਭਗਵੰਤ ਮਾਨ ਹੋਰਾਂ ਦਾ ਕਹਿਣਾ ਸੀ ਕਿ ਲੋਕਾਂ ਨੂੰ ਸਹੂਲਤ ਹੋਏਗੀ, ਉੱਥੇ ਦੂਰ ਨਹੀਂ ਜਾਣਾ ਪਏਗਾ, ਨੇੜੇ ਨੇੜੇ ਜਿਹੜਾ ਜਿਹੜਾ ਏਰੀਆ ਸਾਰਾ ਉੱਥੇ ਕਵਰ ਹੋਏਗਾ।
ਹੂੰ ਜੀ।
ਤੇ ਸੋ ਇੱਕ ਇਹ ਹੈਗੀ ਡਿਵੈਲਪਮੈਂਟਲ ਵਰਕ ਹੀ ਹੈ ਇਹ ਵੀ, ਇਹ ਕਹਿ ਲਓ ਐਕਸਪੈਂਸ਼ਨ ਹੈ, ਰੈਵਨਿਊ ਡਿਪਾਰਟਮੈਂਟ ਦੀ ਐਕਸਪੈਂਸ਼ਨ ਹੈਗੀ ਹੈ।
ਹੂੰ ਹੂੰ
ਤੇ ਇੱਕ ਜਿਹੜਾ ਹੈਗਾ ਕਿ ਡੇਰਾਬੱਸੀ ਦੇ ਵਿੱਚ ਇੱਕ ਸੌ ਬਿਸਤਰਿਆਂ ਦਾ ਈਐਸਆਈ ਹਸਪੀਟਲ ਕਾਇਮ ਹੋਏਗਾ, ਬਣੇਗਾ।
ਹੂੰ
ਬੜੀ ਵੱਡੀ ਖਬਰ ਹੈ ਇਹ ਆਪਣੇ ਆਪ 'ਚ। ਡੇਰਾਬੱਸੀ ਇਲਾਕੇ 'ਚ ਸੌ ਬਿਸਤਰਿਆਂ ਦਾ ਹਸਪਤਾਲ ਈਐਸਆਈ ਹਸਪੀਟਲ, ਈਐਸਆਈ ਹਸਪੀਟਲ ਦਾ ਸੈਂਟਰਲ ਗਵਰਨਮੈਂਟ ਦੀ ਗ੍ਰਾਂਟਸ ਜਾਂ ਸੈਂਟਰਲ ਗਵਰਨਮੈਂਟ ਬਣਾਉਂਦੀ ਹੈ, ਖਰਚਾ ਉਹ ਕਰਦੀ ਹੈ, ਜ਼ਮੀਨ ਸੂਬੇ ਸਰਕਾਰ ਨੇ ਦੇਣੀ ਹੁੰਦੀ ਹੈ।
ਹੂੰ ਜੀ।
ਤੇ ਸੀਐਮ ਨੇ ਕਿਹਾ ਕਿ ਅਸੀਂ ਜ਼ਮੀਨ ਦੇਖ ਰਹੇ ਹਾਂ ਉਹਦੀ, ਅਸੀਂ ਇਨ ਪ੍ਰਿੰਸੀਪਲ ਇਹ ਫੈਸਲਾ ਲੈ ਲਿਆ ਵੀ ਈਐਸਆਈ ਹਸਪੀਟਲ ਬਣੇਗਾ।
ਹੂੰ
ਈਐਸਆਈ ਹਸਪੀਟਲ ਦੇ ਵਿੱਚ ਜਿਹੜੇ ਵਰਕਰ ਨੇ ਜਾਂ EMPLOYEE ਨੇ, ਜਿਹੜੇ ਕਮਰਸ਼ੀਅਲ ਅਦਾਰਿਆਂ ਦੇ ਜਾਂ ਉਹਦੇ ਫੈਕਟਰੀਆਂ ਦੇ, ਕਾਰਖਾਨਿਆਂ ਦੇ, ਪਲਾਂਟਸ ਦੇ, ਇੰਡਸਟਰੀ ਦੇ, ਉਹਨਾਂ ਵਾਸਤੇ ਇਹ ਫੈਸਿਲਿਟੀ ਹੁੰਦੀ ਹੈ, ਲਗਭਗ ਫ੍ਰੀ ਹੁੰਦਾ ਉਹ। ਜਿਹੜੇ ਅਦਾਰੇ ਨੇ ਵੱਡੇ ਫੈਕਟਰੀਆਂ ਦੇ ਮਾਲਕ ਨੇ ਜਾਂ ਕਾਰਪੋਰੇਟ ਸੈਕਟਰ ਦੇ ਅਦਾਰੇ ਨੇ, ਉਹ ਆਪਣੇ ਉਹਦੇ ਚੋਂ ਹਿੱਸਾ ਜਮ੍ਹਾਂ ਕਰਾਉਂਦੇ ਨੇ ਸਰਕਾਰ ਕੋਲ, ਕੁਝ ਸਰਕਾਰ ਪਾਉਂਦੀ ਹੈ ਤੇ ਉਹਦੇ ਨਾਲ ਉਹਦਾ ਖਰਚਾ ਚੱਲਦਾ ਹੈ ਹਸਪੀਟਲ ਦਾ।
ਹੂੰ
ਤੇ ਬੜੀ ਵੱਡੀ ਫੈਸਿਲਿਟੀ ਹੈ ਜੇ ਠੀਕ ਤਰ੍ਹਾਂ ਚੱਲਦਾ ਹੋਵੇ। ਲੁਧਿਆਣੇ 'ਚ ਇਸੇ ਹਸਪੀਟਲ ਹੈਗਾ, ਡਿਫੰਕਟ ਹਾਲਤ 'ਚ ਪਿਆ ਸੀ, ਤੇ ਜਿਹੜੇ ਆਪਣੇ ਹੁਣ ਮਿਨਿਸਟਰ ਨੇ ਸੰਜੀਵ ਅਰੋੜਾ ਜਦੋਂ ਐਮਪੀ ਸੀਗੇ, ਇਹਨਾਂ ਨੇ ਬੜੀ ਜਿਹੜੀ ਆ ਖੇਚਲ ਕਰਕੇ, ਪਿੱਛਾ ਕਰਕੇ ਉਸ ਹਸਪੀਟਲ ਨੂੰ ਚਾਲੂ ਕਰ ਲਿਆ, ਉਹਦਾ ਅਪਗ੍ਰੇਡ ਕਰ ਲਿਆ, ਉਹਦੀ ਬਿਲਡਿੰਗ ਨੂੰ ਠੀਕ ਕਰਾ ਲਿਆ। ਤੇ ਕਿਉਂਕਿ ਹੋਣਾ ਤਾਂ ਸਰਕਾਰ ਸੈਂਟਰਲ ਸਰਕਾਰ ਦੇ ਪੈਸੇ ਨਾਲ ਸੀ, ਪਰਸੂ ਨਹੀਂ ਸੀ ਕਰ ਰਿਹਾ ਹੁਣ ਉਸ ਤੋਂ ਪਹਿਲਾਂ ਕੋਈ। ਸੋ ਉੱਥੇ ਹੁਣ ਚੱਲ ਰਿਹਾ, ਫੰਕਸ਼ਨਿੰਗ ਹਾਲਤ ਹੈ, ਲੋਕ ਜਿਹੜੇ ਜਾ ਰਹੇ ਨੇ ਉਹ ਉਹਨਾਂ ਨੂੰ ਸਰਵਿਸ ਮਿਲ ਰਹੀ ਹੈ ਉੱਥੋਂ, ਹੈਲਥ ਸਰਵਿਸ। ਸੋ ਇਸੇ ਤਰ੍ਹਾਂ ਇਹ ਏਰੀਆ ਜਿਹੜਾ ਸਾਰਾ ਹੈਗਾ, ਕਿਉਂਕਿ ਡੇਰਾਬੱਸੀ ਦੇ ਆਲਾ ਦੁਆਲਾ ਜਿਹੜਾ ਸਾਰਾ ਏਰੀਆ ਇੰਡਸਟਰੀ ਇੰਡਸਟਰੀਅਲ ਬੈਲਟ ਹੈਗੀ ਹੈ, ਤੇ ਉਹਨਾਂ ਦੇ ਵਰਕਰਸ ਨੂੰ, ਇੰਪਲਾਈ ਨੂੰ ਫਾਇਦਾ ਹੋਏਗਾ ਇਹਦਾ, ਜਦੋਂ ਵੀ ਜਿੰਨਾ ਵੀ ਜਦੋਂ ਵੀ ਬਣਿਆ ਜੀ।
ਜੀ। ਹੂੰ ਬਲੀ ਸਾਹਿਬ, ਇਹਦੇ ਨਾਲ ਜੇ ਆਪਾਂ ਹੁਣ ਅੱਗੇ ਚੱਲੀਏ ਤੇ ਗੱਲ ਕਰੀਏ DIG ਹਰਚਰਨ ਸਿੰਘ ਭੁੱਲਰ ਦੀ। DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਸੁਣਨ ਨੂੰ ਆ ਰਿਹਾ ਹੈ ਕਿ ਰਿਮਾਂਡ ਮੰਗੀ ਗਈ ਹੈ, ਪਰ ਉਹ ਸਿਰਫ ਅਜੇ ਮੰਗੀ ਗਈ ਹੈ ਜਾਂ ਮਿਲ ਗਈ ਹੈ ਜਾਂ ਨੋਟੀਫਿਕੇਸ਼ਨ ਜਾਰੀ ਹੈ, ਕੀ ਕੁਝ ਚੱਲਦਾ ਪਿਆ ਇਸ ਪੂਰੇ ਮੈਟਰ ਦੇ ਵਿੱਚ? ਬਾਰਾਂ ਦਿਨ ਦੀ ਕ੍ਰਿਸ਼ਾਨੂ ਦੀ ਰਿਮਾਂਡ ਦੀ ਚਰਚਾ ਸਵੇਰ ਤੋਂ ਚੱਲ ਰਹੀ ਹੈ।
ਮੰਗਿਆ ਰਿਮਾਂਡ ਅੱਜ ਜਦੋਂ ਆਪਾਂ ਹੁਣ ਰਿਕਾਰਡ ਕਰ ਰਹੇ ਹਾਂ, ਇਹਦੇ ਤੱਕ ਆਪਣੀ ਇਹਦੀ ਰਿਪੋਰਟ ਅਜੇ ਆਈ ਨਹੀਂ ਕੋਈ ਵੀ ਉਹ ਮਿਲ ਗਿਆ ਨਹੀਂ ਮਿਲ ਗਿਆ।
ਹੂੰ ਜੀ।
ਬਾਰਾਂ ਦਿਨਾਂ ਦਾ ਰਿਮਾਂਡ ਮੰਗਿਆ ਸੀ, ਇਹ ਤਾਂ ਫੈਕਟ ਹੈ, ਕੋਰਟ 'ਚ ਲਿਖ ਕੇ ਦਿੱਤਾ ਉਹਨਾਂ ਨੇ, ਇਹ ਤਾਂ ਔਨ ਰਿਕਾਰਡ ਹੀ ਆਇਆ।
ਹੂੰ ਹੂੰ
ਤੇ ਜਿਹੜਾ ਵਿਚੋਲਾ ਸੀ ਕ੍ਰਿਸ਼ਨੂ ਉਹਦਾ, ਤੇ ਮਿਲੇ, ਚਲੋ ਬਾਰਾਂ ਦਾ ਨਾ ਮਿਲ ਗਿਆ, ਸੱਤ ਦਾ ਮਿਲ ਜੇਗਾ, ਰਿਮਾਂਡ ਤਾਂ ਉਹਨਾਂ ਨੂੰ ਮਿਲ ਹੀ ਜਾਣਾ ਸੀਬੀਆਈ ਨੂੰ, ਠੀਕ ਹੈ ਨਾ।
ਹੂੰ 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 ਹੂੰ
ਤੇ ਰਿਮਾਂਡ ਮਿਲ ਜੇਗਾ ਤੇ ਜਦੋਂ ਪੁੱਛਗਿੱਛ ਕਰਨਗੇ ਉਹ, ਤੇ ਉਦੋਂ ਉਹਦੀ ਲੜੀ ਜਿਹੜੀ ਤੁਰੇਗੀ ਉਸ ਤੋਂ ਫਿਰ ਇਹ ਲੱਗਦਾ ਕਿ ਭੁੱਲਰ ਦਾ ਵੀ ਇੱਕ ਵਾਰੀ ਹੋਰ ਰਿਮਾਂਡ ਲਿਆ ਜਾ ਸਕਦਾ, ਜ਼ਿਆਦਾ ਸੰਭਾਵਨਾ ਜ਼ਰੂਰ ਲਿਆ ਜਾਏਗਾ, ਕਿਉਂਕਿ ਜਿਹੜੀਆਂ ਕਾਗਜ਼ਾਤ ਮਿਲੇ ਨੇ, ਪ੍ਰਾਪਰਟੀ ਦੇ ਕਾਗਜ਼ਾਤ ਮਿਲੇ ਨੇ ਹੋਰ ਸੀ, ਤਾਂ ਉਹਦੇ ਘਰਦਿਆਂ ਨੂੰ ਜਿਹੜੇ ਕੱਲ੍ਹ ਵੀ ਸੀਬੀਆਈ ਉਹਦੇ ਘਰ ਗਈ ਸੀ, ਸੀਬੀਆਈ ਦੀ ਟੀਮ ਕੱਲ੍ਹ ਵੀ ਗਈ ਸੀ, ਤੇ ਉਹ ਉਹਦੀ ਫਰਦਰ ਪੁੱਛਗਿੱਛ ਵਾਸਤੇ ਹਰਚਰਨ ਭੁੱਲਰ ਨੂੰ ਵੀ ਦੁਬਾਰਾ ਲਿਆਂਦਾ ਜਾਏਗਾ, ਜਾ ਸਕਦਾ, ਬਹੁਤੀ ਸੰਭਾਵਨਾ ਇਹੀ ਹੈ।
ਹੂੰ ਹੂੰ ਜੀ। ਹੂੰ
ਤੇ ਇਹਦੀ ਜਿਹੜੀ ਪੁੱਛਗਿੱਛ ਹੈ, ਇਹਦੇ ਚੋਂ ਹੋਰ ਕੌਣ ਕੌਣ, ਕਿਹਦਾ ਕਿਹਦਾ ਨਾਂ ਆਉਂਦਾ ਹੈ, ਕੋਈ ਸਪੈਕੂਲੇਸ਼ਨਸ ਤਾਂ ਬਹੁਤ ਚੱਲ ਰਹੀਆਂ ਨੇ, ਕਿਆਸ ਰਾਈਆਂ ਵੀ ਉਹ 'ਚ ਪੁਲਿਸ ਵਾਲਿਆਂ ਦੇ ਵੀ ਹੈਗੇ, ਬਿਊਰੋਕਰੈਟਸ ਦੇ ਵੀ ਹੈਗੇ, ਆਈਏਐਸ ਦੇ ਵੀ ਹੈਗੇ, ਪੋਲੀਟੀਸ਼ਨ ਦੇ ਵੀ ਹੈਗੇ, ਇਸ ਤਰ੍ਹਾਂ ਦੀਆਂ ਕਿਆਸ ਰਾਈਆਂ ਤਾਂ ਬਹੁਤ ਚੱਲ ਰਹੀਆਂ, ਪਰ ਅਜੇ ਕੁਝ ਪੁਸ਼ਟੀ ਨਹੀਂ ਹੈਗੀ।
ਹੂੰ ਹੂੰ
ਸੀਬੀਆਈ ਨੇ ਆਫੀਸ਼ੀਅਲੀ ਤਾਂ ਕੁਝ ਦੱਸਿਆ ਨਹੀਂ, ਅਨਅਫੀਸ਼ੀਅਲੀ ਜਿਹੜਾ ਲੀਕ ਹੋ ਕੇ ਆਉਂਦਾ ਜਾਂ ਅੰਦਾਜ਼ੇ ਲਾ ਕੇ ਜਿਹੜਾ, ਜਾਂ ਜਿਹੜੀਆਂ ਜਿਹੜੀਆਂ ਪੁੱਛਗਿੱਛ ਤੋਂ ਬਾਅਦ ਜਿਹੜੀਆਂ ਗੱਲਾਂ ਆਉਂਦੀਆਂ ਨੇ ਜਾਂ ਕੋਈ ਫੋਨਾਂ 'ਚ ਫੋਨ 'ਚ ਆਉਂਦੀਆਂ ਨੇ, ਜਾਂ ਉਹ ਉੱਥੋਂ ਜਿਵੇਂ ਹੁਣ ਹਰਚਰਨ ਭੁੱਲਰ ਦੇ ਆਈ ਸੀ ਵੀ ਉਹਦੇ ਪਾਸਪੋਰਟ ਜ਼ਬਤ ਕੀਤਾ ਤੇ ਉਹਦੇ 'ਚ ਪਤਾ ਲੱਗਿਆ ਵੀ ਦਸ ਵਾਰੀ ਦੁਬਈ ਗਏ ਸੀ ਉਹ, ਇਸ ਤਰ੍ਹਾਂ ਦੀ ਗੱਲਾਂ ਲੀਕ ਹੋ ਕੇ ਆਉਂਦੀਆਂ ਨੇ ਜਾਂ ਸਪੈਕੂਲੇਸ਼ਨਸ ਨੇ, ਅਫੀਸ਼ੀਅਲੀ ਪੁਸ਼ਟੀ ਨਹੀਂ ਅਜੇ ਹੋਈ, ਪਰ ਇਹ ਗੱਲ ਪੱਕੀ ਹੈ ਕਿ ਸੀਬੀਆਈ ਜਾਂਚ ਨੂੰ ਅੱਗੇ ਵਧਾ ਰਹੀ ਹੈ, ਪ੍ਰੋਸੀਡ ਕਰ ਰਹੀ ਹੈ, ਫੋਲੋ ਅਪ ਕਰ ਰਹੀ ਹੈ ਤੇ ਅੱਗੇ ਲਿਜਾ ਰਹੀ, ਜਿੱਥੇ ਜਿੱਥੇ ਵੀ ਜਾਏਗੀ ਮੈਨੂੰ ਲੱਗਦਾ ਉਹ ਵਲੇਟੇ 'ਚ ਤਾਂ ਹੋਰ ਲੋਕ ਆਉਣਗੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ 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 ਹੂੰ
ਉਹ ਬਿਊਰੋਕਰੇਟ ਵੀ ਹੋ ਸਕਦੇ ਆ, ਪੁਲਿਸ ਅਫਸਰ ਵੀ ਹੋ ਸਕਦੇ ਤੇ ਉਹ ਪਬਲਿਕ ਮੈਨ ਵੀ ਹੋ ਸਕਦੇ ਆ ਤੇ ਪੋਲੀਟੀਸ਼ੀਅਨ ਵੀ ਹੋ ਸਕਦੇ ਆ।
ਹੂੰ ਬਲੀ ਸਾਹਿਬ, ਸ਼ੁਰੂਆਤ ਦੇ ਵਿੱਚ ਚਰਚਾ ਚੱਲੀ ਸੀ ਕਿ ਪਰਿਵਾਰਕ ਜੀਆਂ ਦੇ ਜਿਹੜੇ ਬੈਂਕ ਖਾਤੇ ਆ ਉਹ ਸੀਲ ਕਰ ਦਿੱਤੇ ਗਏ, ਜਾਂ ਉਸ ਤੋਂ ਬਾਅਦ ਇਹ ਗੱਲ ਚੱਲੀ ਕਿ ਇੱਕ ਵਾਰੀ ਦੁਬਾਰਾ ਜਦੋਂ ਘਰ ਗਏ ਸੀ ਤੇ ਉੱਥੇ ਜਾ ਕੇ ਵੀ ਥੋੜੀ ਬਹੁਤ ਪੁੱਛ ਪੜਤਾਲ ਹੋਈ ਹੈ, ਪਰ ਕੀ ਆਫੀਸ਼ੀਅਲੀ ਪਰਿਵਾਰਕ ਜੀਆਂ ਨੂੰ ਵੀ ਲਿਆਂਦਾ ਜਾ ਸਕਦਾ ਇੰਟਰੋਗੇਸ਼ਨ ਦੇ ਵਿੱਚ ਕਿ ਨਹੀਂ?
ਜੀ। ਕਰ ਸਕਦੇ ਆ, ਜੇ ਫਰਜ਼ ਕਰੋ ਕੋਈ ਪ੍ਰਾਪਰਟੀ ਵਗੈਰਾ ਦਾ ਕੁਝ ਕੁਝ ਪਤਾ ਲੱਗਿਆ, ਜਿਸ ਦਿਨ ਪਿਛਲੀ ਵਾਰ ਜਿਸ ਦਿਨ ਗਏ ਸੀ ਥੋੜੀ ਮੋਟੀ ਪੁੱਛਗਿੱਛ ਕੀਤੀ ਵੀ ਉਹਨਾਂ ਨੇ, ਮਤਲਬ ਜਿਵੇਂ ਇਨਕੁਆਇਰ ਕਰਨਾ ਹੁੰਦਾ ਵੀ ਤੁਸੀਂ ਆਹ ਕੀ ਹੈ, ਇਸ ਤਰ੍ਹਾਂ ਕੀ ਹੈ, ਕਾਗਜ਼ ਕਾਹਦੇ ਹੈ ਜਾਂ ਕੀ ਹੈ, ਇਦਾਂ ਦੀ ਪੁੱਛਗਿੱਛ ਕੀਤੀ ਵੀ ਲੱਗਦੀ ਹੈ, ਮਤਲਬ ਜੋ ਜੋ ਇਨਫੋਰਮੇਸ਼ਨ ਮਿਲੀ ਸੀ ਆਪਾਂ ਨੂੰ।
ਹੂੰ ਹੂੰ
ਤੇ ਜ਼ਰੂਰੀ ਨਹੀਂ ਹੈ, ਜੇ ਕਿਸੇ ਦੀ ਐਕਟਿਵ ਇਨਵੋਲਵਮੈਂਟ ਹੋਈ ਕਿਸੇ ਦੀ ਫਿਰ ਤਾਂ ਉਹ ਪੁੱਛ ਹੀ ਸਕਦੇ ਆ, ਠੀਕ ਹੈ ਨਾ, ਲਿਆ ਵੀ ਸਕਦੇ, ਪੁੱਛਗਿੱਛ ਕਰ ਵੀ ਸਕਦੇ ਆ।
ਹੂੰ ਜੀ।
ਤੇ ਅਜੇ ਕੁਝ ਇੰਡੀਕੇਸ਼ਨ ਨਹੀਂ ਮਿਲੀ ਇਸ ਤਰ੍ਹਾਂ ਦੀ।
ਹੂੰ ਵੈਸੇ ਪੋਲੀਟੀਸ਼ੀਅਨਸ ਬਾਰੇ ਵੀ ਚਰਚਾਵਾਂ ਚੱਲ ਰਹੀਆਂ ਸੀ ਕਿ ਮਤਲਬ ਹਰਚਰਨ ਸਿੰਘ ਭੁੱਲਰ ਬਹੁਤ ਹੀ ਜ਼ਿਆਦਾ ਅਜ਼ੀਜ਼ ਬਿਊਰੋਕਰੈਟ ਸੀ ਔਰ ਖਾਸ ਤੌਰ ਦੇ ਉੱਤੇ ਸਿਆਸਤਦਾਨਾਂ ਵਾਸਤੇ ਤਾਂ ਬਹੁਤ ਜ਼ਿਆਦਾ, ਪੋਲੀਟੀਸ਼ੀਅਨਸ ਤੱਕ ਵੀ ਸੀਬੀਆਈ ਹੱਥ ਪਾਵੇਗੀ ਜੀ?
ਪੋਲੀਟੀਸ਼ੀਅਨਸ ਡਿਪੈਂਡ ਕਰਦਾ ਕਿਹੋ ਜਿਹੇ ਪੋਲੀਟੀਸ਼ੀਅਨ ਦਾ ਨਾਂ ਆਉਂਦਾ,
ਹੂੰ
ਕਿਹੋ ਜਿਹਾ ਦਾ ਆਉਂਦਾ, ਕਿਸ ਤਰ੍ਹਾਂ ਆਉਂਦਾ, ਉਹਦੇ 'ਚ ਫਿਰ ਸੀਬੀਆਈ ਨੂੰ ਕੀ ਲੱਗਦਾ ਕਿ ਵੀ ਹੱਥ ਪਾਉਣ ਦਾ ਨੁਕਸਾਨ ਹੈ, ਫਾਇਦਾ ਹੈ, ਜਾਂ ਕੁਝ ਨਿਕਲੇਗਾ ਜਾਂ ਅੱਗੇ ਗੱਲ ਤੁਰੇਗੀ।
ਹੂੰ
ਪਰ ਆ ਸਕਦੇ ਨੇ,
ਹੂੰ
ਪੋਲੀਟੀਸ਼ੀਅਨਸ ਵੀ ਆ ਸਕਦੇ ਨੇ, ਇਹ ਕੁਝ ਵੱਡੀ ਗੱਲ ਨਹੀਂ ਹੈ।
ਹੂੰ
ਤੇ ਕੋਈ ਜਦੋਂ ਕਿਉਂਕਿ ਜੇ ਜਦੋਂ ਜਿੱਥੋਂ ਜਿੱਥੋਂ ਪ੍ਰੋਬ ਲੜੀਆਂ ਜੁੜੀ ਜਾਣਗੀਆਂ ਉਹਨਾਂ ਨੇ ਜੁੜੀ ਜਾਣੀਆਂ।
ਜੀ।
ਤੇ ਮੈਨੂੰ ਲੱਗਦਾ ਕਿ ਇਹ ਲੰਬਾ ਚੱਲੇਗਾ, ਇਹ ਛੇਤੀ ਨਹੀਂ ਨਿਪਟਣ ਵਾਲਾ ਕੰਮ।
ਹੂੰ ਠੀਕ ਹੈ। ਬਲੀ ਸਾਹਿਬ, ਅੱਜ ਦੋ ਵੱਡੀਆਂ ਗੱਲਾਂ ਹੋਰ ਵਾਪਰੀਆਂ। ਇੱਕ ਤਾਂ ਜਗਤਾਰ ਸਿੰਘ ਤਾਰਾ ਮੈਟਰ ਦੇ ਉੱਤੇ ਜਲੰਧਰ ਦੇ ਵਿੱਚ ਜੋ ਸੁਣਵਾਈ ਚੱਲ ਰਹੀ ਸੀ ਉਹ ਅੰਤ ਨੂੰ ਪਹੁੰਚ ਗਈ, ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਭੋਗਪੁਰ ਦਾ ਆਰਮਜ਼ ਐਕਟ ਦਾ ਉਹਨਾਂ ਦੇ ਉੱਤੇ ਮੁਕੱਦਮਾ ਸੀਗਾ। ਉਸ ਤੋਂ ਇਲਾਵਾ ਜਗਤਾਰ ਸਿੰਘ ਹਵਾਰਾ ਦੀ ਸਪੋਰਟ ਵਿੱਚ ਕਹਿੰਦੇ ਛਿਆਹਠ ਪਿੰਡ ਆ ਗਏ ਹੈ ਤੇ ਉਹਨਾਂ ਨੇ ਰਲ ਕੇ ਮਤਾ ਪਾਇਆ। ਇਹ ਕੀ ਮੈਟਰ ਹੈ ਜੀ?
ਕਿ ਜਿਹੜੇ ਇਹਨਾਂ ਦੇ ਕੇਸ ਜਗਤਾਰ ਤੇ ਤਾਰਾ ਹਵਾਰਾ ਦੇ ਕੇਸ ਨੇ, ਪੁਰਾਣੇ ਕੇਸ, ਉਹ ਸਾਰੇ ਹੌਲੀ ਹੌਲੀ ਉਹਨਾਂ ਚੋਂ ਬਰੀ ਹੋਈ ਜਾਂਦੇ ਆ।
ਜੀ।
ਜਗਤਾਰ ਹਵਾਰਾ ਦੇ ਜਿਹੜੇ ਕੇਸ ਦੋ ਦਰਜੇ ਤੋਂ ਵੱਧ ਸੀਗੇ, ਹੌਲੀ ਹੌਲੀ ਸਾਰੇ ਚ ਬਰੀ ਹੋ ਗਏ।
ਹੂੰ ਜੀ।
ਹੁਣ ਉਹਨਾਂ ਦੀ ਪੋਜੀਸ਼ਨ ਇਹ ਹੈ, ਜੋ ਜਸ ਜਸਪਾਲ ਸਿੰਘ ਮੰਝਪੁਰ ਜਿਹੜੇ ਕਿ ਐਡਵੋਕੇਟ ਉਹਨਾਂ ਦੇ ਹੈਗੇ ਨੇ, ਉਹਨਾਂ ਦਾ ਕਹਿਣਾ ਇਹ ਹੈ, ਉਹਨਾਂ ਦਾ ਦਾਅਵਾ ਇਹ ਹੈ ਕਿ ਹੁਣ ਸਾਰੇ ਕੇਸ ਖਤਮ ਹੋ ਗਏ ਨੇ, ਹੁਣ ਉਹ ਪੈਰੋਲ ਲਈ ਐਲੀਜੀਬਲ ਹੋ ਗਏ ਨੇ।
ਹੂੰ ਜੀ।
ਪਹਿਲਾਂ ਉਹ ਸੀਗੇ ਅੰਡਰ ਟ੍ਰਾਇਲ,
ਹੂੰ
ਹਵਾਲਾਤੀ ਜਿਹਨੂੰ ਕਹਿੰਦੇ ਆ, ਵੀ ਇੱਕ ਪਾਸੇ ਤਾਂ ਭੁਗਤ ਰਹੇ ਸੀ ਸਜ਼ਾ ਉਹ ਉਮਰ ਕੈਦ, ਦੂਜੇ ਪਾਸੇ ਉਹ ਹਵਾਲਾਤੀ ਵੀ ਸੀਗੇ।
ਹੂੰ
ਹਵਾਲਾਤੀ ਦਾ ਮਤਲਬ ਜਿਹਦੇ ਤੇ ਮੁਕੱਦਮਾ ਜੇ ਚੱਲ ਰਿਹਾ ਹੈ ਉਹਨੂੰ ਅੰਡਰ ਟ੍ਰਾਇਲ ਪ੍ਰਿਜ਼ਨਰ ਕਹਿੰਦੇ, ਅੰਡਰ ਟ੍ਰਾਇਲ ਕੈਦੀ। ਉਹਦੀਆਂ ਜਿਹੜੀਆਂ ਰਹਿਣ ਸਹਿਣ, ਉਹਦਾ ਅੰਦਰ ਕਾਰ ਵਿਹਾਰ ਸਾਰਾ ਉਹ ਵੱਖਰਾ ਹੁੰਦਾ।
ਹੂੰ।
ਕਿਉਂਕਿ ਅਜੇ ਉਹਨੂੰ ਸਜ਼ਾ ਨਹੀਂ ਹੋਈ ਹੁੰਦੀ ਤੇ ਉਹ ਉਹ ਇਹ ਹੁੰਦਾ ਵੀ ਅਜੇ ਹੋ ਸਕਦਾ ਬਰੀ ਹੋ ਜਾਏ ਉਹਦੇ ਚੋਂ।
ਜੀ।
ਸੋ ਉਹ ਹਵਾਲਾਤੀ ਵੀ ਹੈਗਾ ਸੀ ਤੇ ਜਿੰਨਾ ਚਿਰ ਹਵਾਲਾਤੀ ਹੁੰਦਾ ਕੋਈ, ਉਹਦੇ ਚ ਪਰੋਲ ਦੀ ਪ੍ਰੋਵੀਜ਼ਨ ਨਹੀਂ ਹੈਗੀ।
ਹੂੰ।
ਸੋ ਉਹਨੇ ਉਹਨਾਂ ਦਾ ਇਹ ਕਹਿਣਾ ਸੀ ਮੰਝਪੁਰ ਦਾ ਕਿ ਹੁਣ ਉਹ ਐਲੀਜੀਬਲ ਹੋ ਗਿਆ ਪਰੋਲ ਵਾਸਤੇ, ਕਿਉਂਕਿ ਹੁਣ ਸਿਰਫ ਕੈਦੀ ਹੈ, ਉਮਰ ਕੈਦ ਭੋਗ ਰਿਹਾ ਕੈਦੀ ਹੈ ਇੱਕ ਕਤਲ ਦੇ ਕੇਸ 'ਚ, ਬੇਅੰਤ ਸਿੰਘ ਮਰਡਰ ਕੇਸ।
ਹੂੰ। ਹੂੰ। ਜੀ।
ਸੋ ਹੁਣ ਉਹ ਐਲੀਜੀਬਲ ਹੋ ਗਿਆ ਤੇ ਹੁਣ ਸਰਕਾਰ ਨੂੰ ਦੇ ਦੇਣੀ ਚਾਹੀਦੀ।
ਹੂੰ।
ਸੋ ਉਧਰ ਦੂਜੇ ਪਾਸੇ ਘਰ 'ਚ ਉਹਦੇ ਐਮਰਜੈਂਸੀ ਹੈ, ਮਾਤਾ ਜੀ ਬਿਮਾਰ ਨੇ, ਬਿਰਧ ਨੇ, ਬਜ਼ੁਰਗ ਨੇ, ਤੇ ਹੁਣ ਉਹ ਉਹਨਾਂ ਨੇ ਇਹ ਹਿਊਮਨ ਮਾਨਵੀ ਆਧਾਰ ਤੇ ਇਹ ਮੰਗ ਕੀਤੀ ਹੈ ਸਰਪੰਚਾਂ ਪੰਚਾਂ ਦੇ ਛਿਆਹਠ ਪਿੰਡਾਂ ਦੀਆਂ ਲੋਕਾਂ ਨੇ ਕਿ ਉਹਦੇ ਉਹਨੂੰ ਪਰੋਲ ਦਿੱਤੀ ਜਾਵੇ ਤਾਂ ਕਿ ਉਹ ਆ ਕੇ ਜੀ।
ਹੂੰ। ਜੀ ਜੀ। ਹੂੰ।
ਸੋ ਬੀਜੇਪੀ ਦੀ ਜਿਹੜੀ ਦਿੱਲੀ ਸਰਕਾਰ ਦੀ ਚੀਫ ਮਿਨਿਸਟਰ ਹੈ ਉਹਨੂੰ ਲਿਖਿਆ,
ਹੂੰ।
ਰੇਖਾ ਜੀ ਨੂੰ ਲਿਖਿਆ ਤੇ ਉਹਨਾਂ ਦਾ ਹੁਣ ਇੱਕ ਤਰ੍ਹਾਂ ਦਾ ਟੈਸਟ ਹੋਣਾ ਹੈ ਵੀ ਉਹ ਕੀ ਸਟੈਂਡ ਲੈਂਦੇ ਨੇ, ਕੀ ਉਹ ਪਰੋਲ ਦਿੰਦੇ ਨੇ ਕਿ ਨਹੀਂ ਦਿੰਦੇ।
ਜੀ ਜੀ। ਹੂੰ। ਜੀ।
ਵੈਸੇ ਜਗਤਾਰ ਸਿੰਘ ਹਵਾਰਾ ਕੋਈ ਆਮ ਨਾ ਆਮ ਨਾਂ ਨਹੀਂ ਹੈਗਾ। ਉਹ ਪਹਿਲਾਂ ਜੇਲ੍ਹ ਬ੍ਰੇਕ ਕਰ ਚੁੱਕਿਆ ਇੱਕ ਵਾਰੀ, ਬੜੈਲ ਜੇਲ੍ਹ ਚੋਂ ਬ੍ਰੇਕ ਕਰਕੇ ਭੱਜ ਗਏ ਸੀ, ਫਿਰ ਦੁਬਾਰਾ ਫੜੇ ਗਏ ਸੀ।
ਹੂੰ।
ਜਦੋਂ ਪਰੋਲ ਦਿੱਤੀ ਜਾਂਦੀ ਹੈ, ਦੋ ਗੱਲਾਂ ਆਮ ਤੌਰ ਤੇ ਹੁੰਦੀਆਂ ਨੇ ਦੇਖੀ। ਇੱਕ ਤਾਂ ਉਹਦਾ ਜੇਲ੍ਹ 'ਚ ਵਿਹਾਰ ਦੇਖਿਆ ਜਾਂਦਾ ਹੈ ਕਿਸ ਤਰ੍ਹਾਂ ਦਾ ਸੀ ਜਿਹੜਾ ਜਿਹਨੂੰ ਪਰੋਲ ਦੇ ਰਹੇ, ਵੀ ਠੀਕ ਠਾਕ ਹੈ ਵਿਹਾਰ, ਬੰਦਾ ਠੀਕ ਠਾਕ ਮੈਂਟਲੀ ਫਿਜ਼ੀਕਲੀ ਕਾਰ ਵਿਹਾਰ ਉਹਦਾ, ਸੋਸ਼ਲ ਜਿਹੜਾ ਵਰਤ ਵਰਤਾ ਉਹ ਠੀਕ ਹੈ, ਕੋਈ ਗੜਬੜ ਕਰਦਾ ਨਹੀਂ, ਕ੍ਰਿਮੀਨਲ ਅਵਸਥਾ ਨਹੀਂ ਹੁਣ ਉਸ ਤਰ੍ਹਾਂ ਦੀ ਕੋਈ।
ਹੂੰ। ਹੂੰ। ਹੂੰ।
ਤੇ ਬਾਹਰ ਜਾ ਕੇ ਦੂਜਾ ਇਹ ਹੁੰਦਾ, ਬਾਹਰ ਜਾ ਕੇ ਕੋਈ ਇਹਦੇ ਬਾਹਰ ਜਾਣ ਨਾਲ ਲਾਅ ਐਂਡ ਆਰਡਰ ਦੀ ਪ੍ਰੋਬਲਮ ਤਾਂ ਨਹੀਂ ਆਏਗੀ ਕੋਈ, ਇਹ ਬੰਦਾ ਕੋਈ ਹਿੰਸਕ ਕਾਰਵਾਈ ਤਾਂ ਨਹੀਂ ਕਰੇਗਾ ਦੁਬਾਰਾ, ਜਾਂ ਕੋਈ ਕਮਿਊਨਿਟੀ ਦੇ ਵਿੱਚ ਭੜਕਾਓ ਕੋਈ ਭੜਕਾਊਪਨ ਤਾਂ ਨਹੀਂ ਆਏਗਾ, ਕੋਈ ਤਣਾਅ ਤਾਂ ਨਹੀਂ ਪੈਦਾ ਹੋਏਗਾ ਸੁਸਾਇਟੀ ਜਿੱਥੇ ਜਾਏਗਾ।
ਜੀ। ਹੂੰ। ਹੂੰ। ਹੂੰ।
ਤੇ ਇਹ ਗੱਲਾਂ ਦੇਖੀਆਂ ਜਾਂਦੀਆਂ, ਜੇ ਇਹ ਹੁੰਦੀਆਂ ਤਾਂ ਫਿਰ ਤੁਸੀਂ ਇਹਨੂੰ ਪਰੋਲ ਦੇ ਸਕਦੇ ਹੋ।
ਠੀਕ ਹੈ।
ਸੋ ਹੁਣ ਉਹ ਏਜੰਸੀਆਂ ਨੇ ਜਾਂ ਸਰਕਾਰ ਨੇ ਦੀ ਜਿਹੜੀ ਪ੍ਰਣਾਲੀ ਆ, ਉਹਨੇ ਆਪਣੀ ਰਿਪੋਰਟ ਦੇਣੀ ਹੈ, ਉਹ ਇੱਥੋਂ ਪੰਜਾਬ ਚੋਂ ਜਾਏਗੀ, ਕੁਦਰਤੀ ਤੌਰ ਤੇ ਪੰਜਾਬ ਚੋਂ ਰਿਪੋਰਟ ਲੈਣਗੇ, ਪੰਜਾਬ ਦੇ ਜਿੱਥੇ ਜਿੱਥੇ ਆ ਕੇ ਰਹਿਣਾ ਉਹਨੇ ਆਪਣੇ ਪਿੰਡ ਤਾਂ ਉੱਥੋਂ ਆਏਗੀ।
ਹੂੰ। ਹੂੰ।
ਦੂਸਰਾ ਇਹ ਹੋਏਗਾ ਕਿ ਉਹਨਾਂ ਇਹ ਪਹਿਲੀ ਵਾਰੀ ਸ਼ਾਇਦ ਹੋਇਆ ਕਿ ਉਹਨਾਂ ਪੰਚਾਇਤਾਂ ਨੇ ਤੇ ਪਿੰਡਾਂ ਦੇ ਲੋਕਾਂ ਨੇ ਲਿਖ ਕੇ ਦਿੱਤਾ ਉਹਦੇ ਵਿੱਚ ਕਿ ਅਸੀਂ ਜ਼ਿੰਮੇਵਾਰ ਹਾਂ ਕਿ ਉਹ ਕੋਈ ਗੱਲ ਨਹੀਂ ਗੜਬੜ ਨਹੀਂ ਹੋਏਗੀ, ਕੁਝ ਨਹੀਂ ਹੋਏਗਾ ਉਹਦੇ ਪਰੋਲ ਨਾਲ, ਤੇ ਉਹ ਮਾਨਵੀ ਆਧਾਰ ਤੇ ਸਿਰਫ ਉਹਦੇ ਮਾਤਾ ਨੂੰ, ਕਿਉਂਕਿ ਬਜ਼ੁਰਗ ਨੇ, ਉਹ ਮਿਲਣਾ ਮਿਲਾਉਣਾ ਜ਼ਰੂਰੀ ਹੈ, ਤੇ ਉਹਨਾਂ ਨੇ ਜ਼ਿੰਮੇਵਾਰੀ ਲਈ ਇੱਕ ਤਰ੍ਹਾਂ ਦੀ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਏਗੀ।
ਹੂੰ। ਜੀ। ਹੂੰ। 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 ਜੀ।
ਮਤਲਬ ਏਜੰਸੀਆਂ ਜੇ ਰਿਪੋਰਟ ਦੇ ਵੀ ਦੇਣ ਵੀ ਨਹੀਂ ਜੀ ਉਹਨੂੰ ਤਾਂ ਛੱਡ ਕੇ ਖਤਰਾ। ਦੇਖੋ ਕੱਲ ਮਨਿੰਦਰਜੀਤ ਸਿੰਘ ਬਿੱਟਾ ਨੇ ਇੱਕ ਬਿਆਨ ਦਿੱਤਾ,
ਹੂੰ। ਜੀ।
ਕਿ ਦਵਿੰਦਰਪਾਲ ਭੁੱਲਰ ਨੂੰ ਜੇ ਤੁਸੀਂ ਛੱਡਤਾ ਤਾਂ ਉਹ ਆ ਕੇ ਮੁੜ ਕੇ ਵੀ ਮੇਰੇ ਖਿਲਾਫ ਸਾਜ਼ਿਸ਼ ਕਰ ਸਕਦਾ ਹੈ, ਇਹ ਕਰ ਸਕਦਾ ਵਾ ਕਰ ਸਕਦਾ।
ਹੂੰ
ਇਹ ਕਿਹਾ ਉਹਨੇ ਨਾ, ਠੀਕ ਹੈ ਨਾ। ਤੇ ਹਾਲਾਂਕਿ ਉਹ ਦਵਿੰਦਰਪਾਲ ਭੁੱਲਰ ਦੀ ਜਿਹੜੀ ਦਿਮਾਗੀ ਹਾਲਤ ਆ ਉਹ ਇਸ ਤਰ੍ਹਾਂ ਦੀ ਹੈ, ਉਹਨੂੰ ਪਤਾ ਨਹੀਂ ਹੈਗਾ, ਤੇ ਪਰ ਵਿਰੋਧ ਹੋਇਆ ਕਿਉਂਕਿ ਬਿੱਟੇ ਤੇ ਅਟੈਕ ਕੀਤਾ ਸੀ ਉਹਨਾਂ ਨੇ, ਜਿਹਦੇ ਉਹਦੇ ਹੀ ਦੋਸ਼ੀ ਦੋਸ਼ੀ ਸਜ਼ਾ ਹੋਈ ਸੀ।
ਹੂੰ
ਸੋ ਇਸੇ ਤਰ੍ਹਾਂ ਜਗਤਾਰ ਸਿੰਘ ਹਵਾਰਾ ਦੀ ਜਦੋਂ ਪਰੋਲ ਦਾ ਮਸਲਾ ਆਏਗਾ ਤਾਂ ਕੀ ਜਿਹੜਾ ਹੋਰ ਲੋਕ, ਬੇਅੰਤ ਸਿੰਘ ਪਰਿਵਾਰ, ਰਵਨੀਤ ਬਿੱਟੂ ਜਾਂ ਇਹ, ਇਹਨਾਂ ਦਾ ਕੀ ਰਿਐਕਸ਼ਨ ਹੋਏਗਾ, ਇਹ ਦੇਖਣ ਵਾਲੀ ਗੱਲ ਹੈ।
ਠੀਕ ਹੈ।
ਇਹ ਇਹਨਾਂ ਦਾ ਇੱਕ ਸਟੈਂਡ ਨਹੀਂ ਰਿਹਾ ਇਸ ਪਰਿਵਾਰ ਦਾ ਜਾਂ ਰਵਨੀਤ ਬਿੱਟੂ ਦਾ, ਗੁਰਕੀਰਤ ਦਾ, ਇਹ ਵਿੱਚ ਵਿੱਚ ਸਟੈਂਡ ਬਦਲਦੇ ਰਹੇ ਆ।
ਹੂੰ ਜੀ।
ਕਦੇ ਤੱਕ ਇਹ ਕਹਿੰਦੇ ਰਹੇ ਸਾਨੂੰ ਕੋਈ ਇਤਰਾਜ਼ ਨਹੀਂ, ਵਿੱਚ ਵਿੱਚ ਕਦੇ ਕਹਿੰਦੇ ਆ ਨਹੀਂ ਜੀ ਉਹ ਰਿਹਾ ਨਹੀਂ ਹੋਣੇ ਚਾਹੀਦੇ, ਉਹ ਕਾਤਲ ਨੇ, ਐ ਵੀ ਹੁੰਦਾ ਰਿਹਾ। ਸੋ ਹੁਣ ਕੀ ਇਹਨਾਂ ਦਾ ਸਟੈਂਡ ਹੋਏਗਾ ਜਦੋਂ ਉਹਦੀ ਪਰੋਲ ਦਾ ਮਸਲਾ ਆਇਆ ਹਵਾਰਾ ਜੀ ਦਾ, ਫਿਰ ਕੀ ਕਹਿਣਗੇ ਇਹ? ਹਾਲਾਂਕਿ ਪਹਿਲਾਂ ਬੇਅੰਤ ਸਿੰਘ ਕੇਸ ਦੇ ਨਾਲ ਹੀ ਸੰਬੰਧਿਤ ਜਿਹੜੇ ਲਖਵਿੰਦਰ ਸਿੰਘ ਤੇ ਦੂਸਰੇ ਹੋਰ ਦੋ ਬੰਦੇ ਹੋਰ ਜਿਹੜੇ ਪਰੋਲ ਤੇ ਜਾ ਚੁੱਕੇ ਨੇ, ਆ ਚੁੱਕੇ ਨੇ ਪਰੋਲ ਤੇ, ਕਿ ਕੋਈ ਗੜਬੜ ਨਹੀਂ ਹੋਈ, ਕੁਝ ਨਹੀਂ ਹੋਇਆ, ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਹੋਈ।
ਹੂੰ ਜੀ। ਹੂੰ
ਸੋ ਇਹ ਹੈ ਵੀ ਜਿਹੜੇ ਦਿੱਲੀ ਦੇ ਸੀਐਮ ਨੇ ਬੀਜੇਪੀ ਦੇ, ਬੀਜੇਪੀ ਪਾਰਟੀ ਦਾ, ਇਹ ਉਹਨਾਂ ਵਾਸਤੇ ਇੱਕ ਟੈਸਟ ਹੈ ਕਿ ਉਹ ਇਹਦੇ ਤੇ ਕੀ ਸਟੈਂਡ ਲੈਂਦੇ ਨੇ।
ਹੂੰ
ਆਰਪੀ ਸਿੰਘ ਜਿਹੜੇ ਹੈਗੇ ਨੇ ਬੀਜੇਪੀ ਦੇ ਨੇਤਾ, ਉਹਨਾਂ ਨੂੰ ਹੁਣ ਇਸ ਗੱਲ ਤੇ ਵੀ ਸਟੈਂਡ ਲੈਣਾ ਪੈਣਾ ਕੋਈ, ਜਾਂ ਲੋਕ ਪੁੱਛਣਗੇ ਵੀ ਇਹਦੇ ਬਾਰੇ ਕੀ ਸਟੈਂਡ ਹੈ ਤੁਹਾਡਾ।
ਹੂੰ
ਠੀਕ ਹੈ, ਉਧਰ ਵੀ ਮਾਨਵੀ ਆਧਾਰ ਤੇ ਇੱਧਰ ਮਾਤਾ ਮਾਤਾ ਦੀ ਬੈੱਡ ਤੇ ਪਈ ਹੈ, ਬਿਰਧ ਹੈ, ਤੇ ਉਹਦੇ ਐਲੀਜੀਬਲ ਹੋ ਗਿਆ ਪਰੋਲ ਤੇ, ਇੰਨੇ ਸਾਲ ਵੀ ਬੜੇ ਹੋ ਗਏ ਉਹਨੂੰ ਜੇਲ੍ਹ 'ਚ, ਵੀ ਫੇਰ ਦਿੰਦੇ ਹੋ ਕਿ ਨਹੀਂ ਪਰੋਲ?
ਹੂੰ ਜੀ। ਬਿਲਕੁਲ।
ਹੁਣ ਹੁਣ ਤੁਸੀਂ ਤੁਹਾਡਾ ਜਿਹੜਾ ਕਿਤੇ ਇਸ ਤੇ ਡਬਲ ਰੋਲ ਤਾਂ ਨਹੀਂ ਸਾਬਤ ਹੋ ਰਿਹਾ? ਆਰਪੀ ਸਿੰਘ ਨੂੰ ਸਵਾਲ ਕਰਨੇ ਹੀ ਬਣਦੇ ਆ ਜੀ।
ਹੂੰ ਹੂੰ ਇਸ ਦੇ ਨਾਲ ਨਾਲ ਮਨਜਿੰਦਰ ਸਿੰਘ ਲਾਲਪੁਰਾ ਦਾ ਮੈਟਰ ਵੀ ਬਲੀ ਸਾਹਿਬ ਵਿਚਾਰਨਾ ਜ਼ਰੂਰੀ ਹੈ। ਮਨਜਿੰਦਰ ਸਿੰਘ ਲਾਲਪੁਰਾ ਨੂੰ ਕਹਿੰਦੇ ਰਾਹਤ ਨਹੀਂ ਮਿਲੀ ਹਾਈ ਕੋਰਟ ਦੇ ਵਿੱਚ, ਇਹ ਕੀ ਪੂਰਾ ਮੈਟਰ ਹੈ ਤੇ ਭਵਿੱਖ ਕੀ ਕਹਿੰਦਾ ਜੀ ਇਹਦੇ 'ਚ?
ਦੇਖੋ, ਉਹਨਾਂ ਦੇ ਸਿਰ ਤੇ ਤਲਵਾਰ ਲਟਕ ਰਹੀ ਹੈ ਮੈਂਬਰਸ਼ਿਪ ਖਤਮ ਹੋਣ ਦੀ। ਜਿਹੜਾ ਭਾਰਤੀ ਸੰਵਿਧਾਨ ਦੇ ਮੁਤਾਬਕ ਪੀਪਲ ਰਿਪਰੈਜ਼ੈਂਟੇਟਿਵ ਐਕਟ ਹੈ, ਉਹਦੇ ਮੁਤਾਬਕ ਦੋ ਸਾਲ ਤੋਂ ਵੱਧ ਜੇ ਕੈਦ ਦੀ ਸਜ਼ਾ ਹੋ ਜਾਵੇ ਤਾਂ ਉਹ ਮੈਂਬਰਸ਼ਿਪ ਜਿਹੜੀ ਹੈ ਖਤਮ ਹੋ ਜਾਂਦੀ ਹੈ ਵਿਧਾਨ ਸਭਾ ਦੀ, ਪਾਰਲੀਮੈਂਟ ਦੀ, ਕਿਸੇ ਵੀ ਅਦਾਰੇ ਦੀ, ਕੰਸਟੀਟਿਊਸ਼ਨਲ ਅਦਾਰੇ ਦੀ ਚੋਣ ਜਿੱਥੇ ਚੁਣਿਆ ਜਾਂਦਾ ਹੈ ਤਾਂ ਉਹ ਖਤਮ ਹੋ ਜਾਂਦੀ ਹੈ।
ਹੂੰ
ਤੇ ਇੱਕੋ ਹੀ ਹਾਲਤ 'ਚ ਉਹ ਬਚਤ ਹੁੰਦੀ ਹੈ, ਕਿਉਂਕਿ ਇਹ ਸੈਸ਼ਨ ਕੋਰਟ ਦਾ ਫੈਸਲਾ ਸੀ ਉਹਦੇ ਉਲਟ। ਜੇ ਉਹ ਹਾਈ ਕੋਰਟ 'ਚ ਉਹਨੂੰ ਸਟੇ ਮਿਲ ਜੇ, ਸੈਂਟੈਂਸ ਸਟੇ ਹੋ ਜੇ, ਓਨਾ ਚਿਰ ਇੱਕ ਤਾਂ ਲਟਕ ਜੂ, ਤੇ ਜਾਂ ਫਿਰ ਹਾਈ ਕੋਰਟ ਨੂੰ ਸੈਸ਼ਨ ਕੋਰਟ ਦੇ ਫੈਸਲੇ ਨੂੰ ਰੱਦ ਕਰ ਦੇਵੇ, ਉਹਨੂੰ ਅਪਹੈਲਡ ਨਾ ਕਰੇ, ਤਾਂ ਫੇਰ ਵੀ ਰਿਲੀਫ ਮਿਲ ਗਿਆ ਉਹਨੂੰ। ਦੂਜੀ ਪੋਜੀਸ਼ਨ ਇਹ ਹੈ ਵੀ ਹਾਈ ਕੋਰਟ ਨੂੰ ਸਟੇ ਵੀ ਨਾ ਕਰੇ ਤੇ ਮੁੜ ਕੇ ਫਾਈਨਲ ਫੈਸਲਾ ਵੀ ਉਹਨੂੰ ਅਪਹੈਲਡ ਕਰ ਦੇਵੇ।
ਹੂੰ
ਇੱਕ ਤਾਂ ਚਲੋ ਹੀਅਰਿੰਗ ਹੋ ਰਹੀ ਹੈ ਨਾ, ਜੇ ਅਪਹੈਲਡ ਕਰ ਦੇਵੇ ਸੈਸ਼ਨ ਕੋਰਟ ਦੇ ਫੈਸਲੇ ਨੂੰ ਤੇ ਫੇਰ ਇਹ ਹੋ ਗਿਆ ਵੀ ਉਹ ਸਜ਼ਾ ਕਾਇਮ ਹੈ ਤੇ ਉਹਦੀ ਫੇਰ ਤਲਵਾਰ ਡਿਸਕੁਆਲੀਫਾਈ ਹੋਏਗੀ।
ਜੀ ਹੂੰ
ਪਰ ਇੱਕ ਆਪਸ਼ਨ ਹੈ ਵੀ ਉਹਦੇ ਕੋਲ ਹੈ ਹੁੰਦੀ ਹੈ, ਜੇ ਹਾਈ ਕੋਰਟ 'ਚ ਵੀ ਹੋ ਗਿਆ ਤਾਂ ਸੁਪਰੀਮ ਕੋਰਟ ਜਾਣ ਦੀ, ਤੇ ਫਿਰ ਸੁਪਰੀਮ ਕੋਰਟ ਤੇ ਜਾ ਕੇ ਜੇ ਉੱਥੇ ਵੀ ਉਹਦਾ ਸੈਸ਼ਨ ਕੋਰਟ ਦਾ ਫੈਸਲਾ ਜਾਂ ਹਾਈ ਕੋਰਟ ਦਾ ਫੈਸਲਾ ਅਪਹੈਲਡ ਹੋ ਜੇ ਤਾਂ ਫਿਰ ਉਹਦੀ ਜਿਹੜੀ ਮੈਂਬਰਸ਼ਿਪ ਆ ਜਾਏਗੀ ਤੇ ਫਿਰ ਪੰਜਾਬ ਦੇ ਵਿੱਚ ਇੱਕ ਹੋਰ ਬਾਈ ਇਲੈਕਸ਼ਨ ਹੋ ਸਕਦੀ ਹੈ ਸੂਬਾ ਚੋਣਾਂ ਤੋਂ ਪਹਿਲਾਂ, ਦੋ ਹਜ਼ਾਰ ਸਤਾਈ ਤੋਂ ਪਹਿਲਾਂ।
ਹੂੰ ਠੀਕ ਹੈ। ਹੂੰ ਹੂੰ
ਪਰ ਅਜੇ ਅਜੇ ਉਹ ਹੀਅਰਿੰਗ ਦੇ ਵਿੱਚ ਹੈਗਾ, ਇਮੀਡੀਏਟ ਰਾਹਤ ਨਹੀਂ ਮਿਲੀ ਫੌਰੀ ਰਾਹਤ ਨਹੀਂ ਮਿਲੀ, ਪਹਿਲੀ ਪੈਂਦੇ ਸੱਟੇ ਰਾਹਤ ਨਹੀਂ ਮਿਲੀ।
ਹੂੰ ਜੀ, ਹੂੰ
ਅਠਾਰਾਂ ਨਵੰਬਰ ਦੀ ਪੇਸ਼ੀ ਹੈ, ਹੀਅਰਿੰਗ ਹੈ, ਨੈਕਸਟ ਹੀਅਰਿੰਗ ਉਹਨਾਂ ਨੇ ਰਿਕਾਰਡ ਮੰਗਿਆ।
ਹੂੰ
ਸੋ ਅਠਾਰਾਂ ਨਵੰਬਰ ਨੂੰ ਦੇਖਦੇ ਆ ਕੀ ਹੁੰਦਾ ਤੇ ਫਾਈਨਲ ਜੱਜਮੈਂਟ ਹਾਈ ਕੋਰਟ ਕੀ ਦਿੰਦੀ ਹੈ।
ਹੂੰ ਠੀਕ ਹੈ। ਅ ਬਲੀ ਸਾਹਿਬ, ਹੂੰ
ਪਹਿਲਾਂ ਤਾਂ ਜੀ
ਬਲੀ ਸਾਹਿਬ, ਅੰਤ ਵਿੱਚ ਜੇ ਮੈਂ ਗੱਲ ਕਰਾਂ bikram singh majithia ਦੀ, ਮੈਂ ਜ਼ਰੂਰ ਪੁੱਛਣਾ ਚਾਹੁੰਦਾ ਕਿਉਂਕਿ ਆਉਣ ਵਾਲੇ ਕੱਲ ਨੂੰ ਉਹਨਾਂ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਫੈਸਲਾ ਹੋਣਾ ਹੈ, ਕਿਸ ਤਰ੍ਹਾਂ ਦੇ ਅਸਾਰ ਲੱਗ ਰਹੇ ਹੈ, ਕੀ ਅਨੁਮਾਨ ਹੈ ਤੁਹਾਡਾ, ਕੱਲ ਨੂੰ ਕੀ ਫੈਸਲਾ ਹੋ ਸਕਦਾ ਹੈ?
ਇਹ ਤਾਂ ਹੁਣ ਦੇਖੋ ਜੁਡੀਸ਼ਰੀ ਦਾ ਇੱਕ ਕਹਿਣਾ ਮੁਸ਼ਕਲ ਹੈ ਵੀ ਕੀ ਫੈਸਲਾ ਹੁੰਦਾ ਹੈ, ਕਿ ਉਹ ਬੇਲ ਮਿਲੇਗੀ ਨਹੀਂ ਮਿਲੇਗੀ, ਤਾਂ ਅਸੀਂ ਤੇ ਮਿਲ ਵੀ ਸਕਦੀ ਹੈ ਨਹੀਂ ਵੀ, ਤੇ ਮਤਲਬ ਕਾਫੀ ਦੇਰ ਵੀ ਹੋ ਗਈ।
ਜੀ ਹੂੰ ਹੂੰ
ਇੱਕ ਤਾਂ ਇੱਕ ਹੁਣ ਜਿਹੜੀ ਉਹ ਹਾਈਪ ਸੀਗੀ ਜਾਂ ਉਹ ਮੁੱਦਾ ਪਬਲਿਕ ਇਸ਼ੂ ਬਣਿਆ ਹੋਇਆ ਸੀ ਸੋਸ਼ਲ ਮੀਡੀਆ ਤੇ ਹੋਰ ਤੇ, ਹੁਣ ਮਤਲਬ ਇੱਕ ਜੁਡੀਸ਼ਰੀ ਤੇ ਵੀ ਨਾ ਜਿਹੜਾ ਆਪਣਾ ਮੀਡੀਆ ਟਰਾਇਲ ਹੈ ਕਹਿ ਲਓ ਜਾਂ ਮਾਸ ਮੀਡੀਆ ਦਾ, ਸੋਸ਼ਲ ਮੀਡੀਆ ਦਾ
ਹੂੰ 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 ਹੂੰ
ਜਿਹੜਾ ਪ੍ਰਚਾਰ ਹੈ ਜਾਂ ਉਸ ਵੇਲੇ ਮੁੱਦੇ ਦਾ, ਉਹਦਾ ਜੁਡੀਸ਼ਰੀ ਤੇ ਵੀ ਅਸਰ ਪੈਂਦਾ, ਮੰਨੇ ਨਾ ਮੰਨੇ ਕੋਈ।
ਹੂੰ ਹੂੰ
ਮਤਲਬ ਇਹੋ ਜਿਹਾ ਸਿਚੁਏਸ਼ਨ ਬਣ ਜਾਂਦੀ ਹੈ ਵੀ ਜੁਡੀਸ਼ਰੀ ਜੱਜਾਂ ਵਾਸਤੇ ਉਹ ਮਤਲਬ ਔਖਾ ਹੁੰਦਾ ਇਹਨੂੰ ਵੀ ਜੇ ਕੋਈ ਬੰਦਾ ਮਤਲਬ ਮੀਡੀਆ ਟਰਾਇਲ 'ਚ ਤੁਸੀਂ ਦੋਸ਼ੀ ਸਾਬਤ ਕਰਤਾ, ਮੁੜ ਕੇ ਉਹ ਸਹੀ ਬੋਲੋ ਉਹਦੇ ਦੋਸ਼ ਸਹੀ ਵੀ ਨਾ ਹੋਣ ਤੇ ਜੇ ਜੱਜ ਨੂੰ ਔਖਾ ਹੋ ਜਾਂਦਾ ਵੀ ਹੁਣ ਜੇ ਮੈਂ ਇਹਨੂੰ ਮਾਫ ਕੀਤਾ ਜਾਂ ਇਹਨੂੰ ਛੱਡਿਆ ਤਾਂ ਲੋਕ ਕਹਿਣਗੇ ਜੀ ਮੈਨੇਜ ਹੋ ਗਿਆ, ਕਿਉਂਕਿ ਪਰਸੈਪਸ਼ਨ ਤੁਸੀਂ ਇਹ ਬਣਾਤਾ ਪਹਿਲਾਂ ਹੀ ਵੀ ਉਹ ਦੋਸ਼ੀ ਆ, ਹੈਂ।
ਹੂੰ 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 ਜੀ ਹੂੰ
ਹਾਲਾਂਕਿ ਇਹ ਬੜਾ ਮਤਲਬ ਇਹ ਸਾਡੇ ਮੁਲਕ 'ਚ ਹੀ ਹੈ, ਕੈਨੇਡਾ, ਅਮਰੀਕਾ 'ਚ, ਯੂਰਪੀਅਨ ਮੁਲਕਾਂ 'ਚ ਤੁਸੀਂ ਬਿਨਾਂ ਇਸ ਤਰ੍ਹਾਂ ਦੇ ਅਗਲੇ ਨੂੰ ਡਿਫੇਮ ਨਹੀਂ ਕਰ ਸਕਦੇ।
ਹੂੰ
ਬਹੁਤ ਸਖਤ ਲਾ ਨੇ ਡਿਫੇਮੇਸ਼ਨ ਦੇ ਉੱਤੇ, ਡੈਫੇਮੇਸ਼ਨ ਦੇ ਉੱਥੇ ਤਾਂ ਤੁਸੀਂ ਮਤਲਬ ਤੁਸੀਂ ਦੇਖੋ ਸਾਹਮਣੇ ਮਰਡਰ ਹੋ ਗਿਆ ਤੁਹਾਡੇ, ਬਿਲਕੁਲ ਤੁਸੀਂ ਇਹ ਨਹੀਂ ਲਿਖ ਸਕਦੇ ਵੀ ਆ ਫਲਾਣੇ ਨੇ ਫਲਾਣੇ ਦਾ ਮਰਡਰ ਕਰਤਾ, ਇਹ ਤੁਸੀਂ ਬਿਲਕੁਲ ਨਹੀਂ ਲਿਖ ਸਕਦੇ।
ਹੂੰ ਹੂੰ। ਹੂੰ।
ਤੁਸੀਂ ਉਸ ਮਰਡਰ ਕੇਸ ਦੇ ਵਿੱਚ ਕੋਈ ਬੰਦਾ ਫੜ ਲਿਆ
ਹੂੰ।
ਤੇ ਇੱਧਰ ਮਰਡਰ ਹੋਇਆ, ਤੁਸੀਂ ਖਬਰ ਪਤਾ ਕੀ ਦਿਓਗੇ ਉੱਥੇ?
ਹੂੰ।
ਤੁਸੀਂ ਅੱਜ ਵੀ ਚੱਕ ਕੇ ਦੇਖ ਲਓ ਉਹਨਾਂ ਦੇ ਅਖਬਾਰ ਵੀ ਫਲਾਣੇ ਦਾ ਮਰਡਰ ਹੋਇਆ, ਆ ਹੋਇਆ, ਆ ਹੋਇਆ, ਮੀਨ ਟਾਈਮ ਫਲਾਣਾ ਬੰਦਾ ਇੱਕ ਮਰਡਰ ਕੇਸ ਦੇ ਦੋਸ਼ 'ਚ ਫੜਿਆ।
ਹੂੰ। ਹੂੰ।
ਤੁਸੀਂ ਇਹ ਨਹੀਂ ਲਿਖ ਸਕਦੇ ਵੀ ਇਹ ਇਹ ਆ ਮਾਰਿਆ ਸੀ ਬੰਦਾ ਇਹਨੇ। ਸਾਡੇ ਤਾਂ ਇੱਥੇ ਸੱਸ ਨੇ ਜਵਾਈ ਮਾਰਤਾ, ਜਵਾਈ ਨੇ ਆਹ ਮਾਰਤਾ, ਐ ਅਸੀਂ ਰਿਪੋਰਟ ਕਰਦੇ ਹਾਂ ਜਿਵੇਂ ਅਸੀਂ ਆਈ ਵਿਟਨੈਸ ਹੁੰਦੀ ਹੈ।
ਹੂੰ। ਹੂੰ।
ਜਿਸ ਤਰ੍ਹਾਂ ਅਸੀਂ ਰਿਪੋਰਟ ਕਰਦੇ ਹਾਂ, ਮੈਂ ਤਾਂ ਸਟਾਫ ਨੂੰ ਮੇਰੀ ਅਕਸਰ ਹੀ ਲੜਾਈ ਹੁੰਦੀ ਹੈ, ਉਹ ਤਾਂ ਜੇ ਕੋਈ ਡੈਫਾਮੇਸ਼ਨ ਕੇਸ ਕਰ ਦੇਵੇ ਸਾਡੇ ਤੇ ਵੀ ਤੁਸੀਂ ਸੀਗੇ ਉੱਥੇ, ਤੁਸੀਂ ਕਹਿਣਾ ਜੋ ਹੈ ਫਲਾਣਾ ਨੇ ਫਲਾਣਾ ਮਾਰਤਾ, ਫਲਾਣੇ ਨੇ ਫਲਾਣਾ ਮਾਰਤਾ, ਫਲਾਣੇ ਨੇ ਫਲਾਣਾ ਹੋ ਗਿਆ, ਤੇ ਮੌਕੇ ਤੇ ਤੁਸੀਂ ਤੁਸੀਂ ਤਾਂ ਆਈ ਵਿਟਨੈਸ ਹੋ ਗਏ।
ਹੂੰ। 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 ਹੂੰ।
ਇਸ ਤਰ੍ਹਾਂ ਦੇ ਵੀ ਐਫ ਆਈ ਆਰ ਨੇ ਆ ਕਿਹਾ ਜਾਂ ਫਲਾਣੇ ਨੇ ਆ ਕਿਹਾ, ਸਾਡੇ ਤਾਂ ਹੈਡਿੰਗ ਇਹੀ ਲੱਗਦੇ ਆ, ਸੱਸ ਨੇ ਜਵਾਈ ਮਾਰਤੀ, ਜਵਾਈ ਨੇ ਆਹ ਕਰਤਾ, ਫਲਾਣੇ ਨੇ ਆਹ ਕਰਤਾ, ਰਹੇ ਦੀ ਪੁੱਤ ਨੇ ਉਹ ਕਰਤਾ, ਫਲਾਣਾ ਨਹੀਂ। ਬਿਲਕੁਲ ਸਾਡੇ ਬੜਾ ਲੂਜ਼ ਕੰਮ ਹੈਗਾ ਬਾਹਰ, ਇਹ ਨਹੀਂ ਉੱਥੇ ਨਹੀਂ ਐ ਹੁੰਦਾ।
ਹੂੰ।
ਸੋ ਇਹ ਜਿਹੜਾ ਜਿਹੜਾ ਜਦੋਂ ਇਹਦਾ ਅਸਰ ਪੈਂਦਾ ਜੁਡੀਸ਼ਰੀ ਤੇ, ਜਦੋਂ ਪਬਲਿਕ ਇਸ਼ੂ ਬਣ ਜਾਂਦਾ ਕੋਈ, ਜੁਡੀਸ਼ਰੀ ਵਾਸਤੇ ਔਖਾ ਹੋ ਜਾਂਦਾ ਉਹਨੂੰ ਫੇਰ ਹੋਣਾ ਨਹੀਂ।
ਹੂੰ।
ਹੁਣ ਕਿਉਂਕਿ ਉਹ ਮੁੱਦਾ ਗਰਮ ਨਹੀਂ ਹੈਗਾ, ਉਹ ਮੁੱਦਾ ਹਾਈਲਾਈਟ 'ਚ ਨਹੀਂ ਹੈ, ਹੁਣ ਹੋਰ ਬਹੁਤ ਕੁਝ ਆ ਗਿਆ ਉਹਦੇ ਉੱਪਰ ਦੀ, ਉਹਦੇ ਭੁੱਲਰ ਹੋ ਗਿਆ, ਹੋਰ ਆ ਗਿਆ, ਹੋਰ ਆ। ਹੁਣ ਉਹ ਇਸ ਵੇਲੇ ਜਿਹੜੀ ਹਾਈ ਕੋਰਟ ਦੇ ਜਦੋਂ ਫੈਸਲਾ ਦੇਗੀ ਤਾਂ ਉਹ ਰੈਸ਼ਨਲ ਹੋਏਗਾ, ਵੱਧ ਰੈਸ਼ਨਲ ਹੋਏਗਾ ਮੈਨੂੰ ਲੱਗਦਾ। ਉਹ ਕਿਸੇ ਬਾਇਸ ਤੋਂ ਹੁਣ ਇਸ ਵੇਲੇ, ਕਿਉਂਕਿ ਜੇ ਉਦੋਂ ਤਾਜ਼ਾ ਤਾਜ਼ਾ ਜਿਹੜਾ ਸੀਗਾ ਵੀ ਆਹ ਹੋ ਗਿਆ ਜੀ, ਉਹਨੇ ਆਹ ਹੋ ਗਿਆ, ਇਹਨੇ ਸੱਤ ਸੌ ਕਰੋੜ ਦੀ ਬਣਾ ਲਈ, ਫਲਾਣਾ ਕਰ ਲਈ, ਆਹ ਕਰ ਲਈ, ਜਿਹੜਾ ਉਹ ਸੀ।
ਠੀਕ। ਹੂੰ। ਹੂੰ।
ਹੁਣ ਹੁਣ ਇਹਨਾਂ ਦਿਨਾਂ 'ਚ ਕਿਸੇ ਪਾਸੇ ਵੀ ਹੋਵੇ, ਮੈਨੂੰ ਲੱਗਦਾ ਰੈਸ਼ਨਲ ਫੈਸਲਾ ਹੋਏਗਾ। ਜੋ ਵੀ ਜੁਡੀਸ਼ਰੀ ਦੀ ਵਿਜ਼ਡਮ ਹੈ ਉਦੋਂ ਆਪਾਂ ਦੇਖੋ।
ਹੂੰ।
ਮੈਂ ਤਾਂ ਕੱਲ ਇੱਕ ਗੱਲ ਕਹੀ ਸੀਗੀ ਜਦੋਂ ਕੰਗਣਾ ਦਾ ਵੀ ਸ਼ਾਇਦ ਆਪਣੇ ਉਸ 'ਚ ਵੀ ਕਹੀ ਹੋਵੇ ਕਿ ਉਤਰਾਅ ਚੜਾਅ ਵਾਧਾ ਘਾਟਾ ਜ਼ਰੂਰ ਹੈਗੇ ਨੇ, ਪਰ ਸਾਡੀ ਜੁਡੀਸ਼ਰੀ ਨੂੰ ਸਲੂਟ ਕਰਨਾ ਬਣਦਾ ਹੈ ਕਿ ਉਹਨਾਂ ਨੇ ਦਿੱਲੀ 'ਚ ਵੀ ਸੈਂਟਰਲ ਬੀਜੇਪੀ ਗਵਰਨਮੈਂਟ ਹੈ ਤੇ ਉਹ ਐਮਪੀ ਵੀ ਬੀਜੇਪੀ ਦੀ ਹੈਗੀ, ਫਿਰ ਵੀ ਉਹ ਜਿਹੜਾ ਸੁਪਰੀਮ ਕੋਰਟ ਤੱਕ ਉਹਦੀ ਪਲੀ ਜਿਹੜੀ ਹੈ ਕਿ ਮੈਨੂੰ ਉਦੋਂ ਕੁਐਸ਼ ਕਰ ਦੇ, ਛੋਟ ਦੇ, ਤੋਂ ਨਹੀਂ ਮਿਲੀ ਉਹਨੂੰ ਛੋਟ।
ਹੂੰ। ਹੂੰ। ਜੀ।
ਇਹ ਸਾਡੀ ਨਿਆਂਪਾਲਿਕਾ ਦੀ, ਜੁਡੀਸ਼ਰੀ ਦੀ ਉਸ ਨੂੰ ਜਿਹੜਾ ਉਹਦਾ ਇੱਕ ਕਿਰਦਾਰ ਜਿਹੜਾ ਹੈਗਾ ਉਹ ਫਿਰ ਵੀ ਉਹ ਸਟੈਂਡ ਕਰਦੀ ਹੈ ਜਾਂ ਨਹੀਂ, ਉਹਨੂੰ ਸਲੂਟ ਕਰਨਾ ਬਣਦਾ।
ਹੂੰ।
ਸੋ ਇਸ ਕਰਕੇ ਜੁਡੀਸ਼ਰੀ ਦਾ ਜਿਹੜਾ ਰੋਲ ਹੈ, ਠੀਕ ਹੈ, ਗਿਰਾਵਟ ਤਾਂ ਹਰ ਪਾਸੇ ਹੈਗੀ ਹੈ, ਕੋਈ ਦੁੱਧ ਧੋਤਾ ਤਾਂ ਕੋਈ ਵੀ ਨਹੀਂ ਹੈਗਾ, ਉਹ ਦੁੱਧ ਧੋਤੇ ਅਸੀਂ ਵੀ ਨਹੀਂ ਹੈਗੇ ਤੇ ਪਰ ਫਿਰ ਵੀ ਜੁਡੀਸ਼ਰੀ ਦੇ ਵਿੱਚ ਰਿਲੀਫ ਮਿਲਦਾ।
ਹੂੰ।
ਦੇਖੋ, ਪੰਜਾਬ ਦੇ ਵਿੱਚ ਸੀਬੀਆਈ ਨੇ ਜਿੰਨੀਆਂ ਇਨਕੁਆਇਰੀਆਂ ਕੀਤੀਆਂ, ਤੇਤੀ ਤੇ ਤੀਹ ਤੀਹ ਸਾਲ, ਚਾਲੀ ਪੈਂਤੀ ਪੈਂਤੀ ਬੱਤੀ ਵੀਹ ਤੋਂ ਲੈ ਕੇ ਤੀਹ ਪੈਂਤੀ ਤੀਹ ਤੀਹ ਸਾਲ ਬਾਅਦ ਸੀਬੀਆਈ ਇਨਕੁਆਇਰੀ ਦੇ ਬੇਸ ਤੇ ਸਜ਼ਾਵਾਂ ਹੋ ਰਹੀਆਂ ਨੇ।
ਹੂੰ
ਇਹਦਾ ਮਤਲਬ ਸਾਡਾ ਜੁਡੀਸ਼ੀਅਲ ਸਿਸਟਮ ਅਜੇ ਵੀ ਕੰਮ ਕਰਦਾ ਹੈ। ਬੇਸ਼ੱਕ ਡਿਲੇ ਹੈਗੀ, ਦੇਰੀ ਹੈਗੀ, ਪਰ ਕਿਤੇ ਨਾ ਕਿਤੇ ਉਹਦੇ ਚ ਰਿਲੀਫ ਫਿਰ ਵੀ ਮਿਲਦਾ।
ਠੀਕ ਹੈ।
ਸੋ ਦੇਖੋ, ਜੁਡੀਸ਼ਰੀ ਤੇ ਡਿਪੈਂਡ ਕਰਦਾ, ਜੇ ਉਹਨਾਂ ਨੂੰ ਲੱਗਿਆ ਵੀ ਇਹਦੇ ਚ ਰੱਖਣ ਦਾ ਹੁਣ ਕੋਈ ਫਾਇਦਾ ਨਹੀਂ, ਮਤਲਬ ਮੈਰਿਟ ਡੀਮੈਰਿਟ ਅਲੱਗ ਗੱਲ ਹੈ, ਵੀ ਹੁਣ ਜੇਲ੍ਹ 'ਚ ਰੱਖਣ ਦਾ ਕੋਈ ਫਾਇਦਾ ਹੈ ਇਹਨੂੰ, ਇਹ ਇਹ ਗੱਲ ਕੰਸੀਡਰ ਹੁੰਦੀ ਹੈ।
ਹੂੰ ਹੂੰ
ਇੱਕ ਤਾਂ ਚਲੋ ਕੇਸ ਕਿੰਨੀ ਮੈਰਿਟ ਹੈ, ਟਰਾਇਲ ਕੁਝ ਚੱਲੇਗਾ ਚੱਲੇਗਾ ਉਹ ਹੈ। ਇੱਕ ਹੁੰਦਾ ਵੀ ਇਹ ਹੁੰਦਾ ਵੀ ਜੇਲ੍ਹ 'ਚ ਰੱਖਣ ਦਾ ਹੁਣ ਫਾਇਦਾ ਹੈ, ਕੋਈ ਲੋੜ ਹੈ ਵੀ ਜੇ ਕੋਈ ਬਾਹਰ ਆ ਕੇ ਉਹ ਕੋਈ ਉਹਦੇ ਕੇਸ ਤੇ ਅਸਰ ਪਾਏਗਾ ਨਹੀਂ ਪਾਏਗਾ, ਇਸ ਤਰ੍ਹਾਂ ਦੀ ਕੰਸੀਡਰੇਸ਼ਨ ਹੁੰਦੀ ਹੈ। ਫਿਰ ਹਾਈ ਕੋਰਟ ਤੇ ਡਿਪੈਂਡ ਕਰਦਾ ਬਾਕੀ ਦੇਖੋ।
ਹੂੰ ਠੀਕ ਹੈ, ਬਿਲਕੁਲ। ਇਹ ਕੁਝ ਉਹ ਮੁੱਦੇ ਜਿਹੜੇ ਅੱਜ ਵਿਚਾਰਨੇ ਜ਼ਰੂਰੀ ਸੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.